ਹਰਮੰਦਰ ਸਾਹਿਬ ਤੇ ਅੱਤਵਾਦੀ ਹਮਲਾ ਕਰਨ ਦੀ ਧਮਕੀ ਦੇਣ ਵਾਲੇ ਸ਼ਖਸ ਨੂੰ ਅੰਮ੍ਰਿਤਸਰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਮੁਲਜ਼ਮ ਦਾ ਨਾਂ ਕਮਲ ਵਰਮਾ ਹੈ ਤੇ ਯੂਪੀ ਦੇ ਮੁਜ਼ੱਫਰਨਗਰ ਦਾ ਰਹਿਣ ਵਾਲਾ ਹੈ। ਕੁਝ ਦਿਨ ਪਹਿਲਾਂ ਇਸੇ ਸ਼ਖਸ ਨੇ ਹਰਮੰਦਰ ਸਾਹਿਬ ਦੇ ਮੈਨੇਜਰ ਨੂੰ ਫੋਨ ਕਰਕੇ ਅੱਤਵਾਦੀ ਹਮਲੇ ਦੀ ਧਮਕੀ ਦਿੱਤੀ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪੁਲਿਸ ਨੂੰ ਸ਼ਿਕਾਇਤ ਕੀਤੀ। ਉਸੇ ਦਿਨ ਤੋਂ ਪੁਲਿਸ ਧਮਕੀ ਦੇਣ ਵਾਲੇ ਦੀ ਭਾਲ ਵਿੱਚ ਜੁਟ ਗਈ। ਮੁਲਜ਼ਮ ਨੇ ਜਿਸ ਨੰਬਰ ਤੋਂ ਫੋਨ ਕੀਤਾ ਸੀ, ਉਹ ਵੀ ਚੋਰੀ ਦਾ ਸੀ। ਪੁਲਿਸ ਮੁਤਾਬਿਕ ਇਸ ਦਾ ਕਿਸੇ ਵੀ ਅੱਤਵਾਦੀ ਸੰਗਠਨ ਨਾਲ ਕੋਈ ਲੈਣ ਦੇਣ ਨਹੀਂ ਹੈ। ਹਾਲਾਂਕਿ ਦਰਬਾਰ ਸਾਹਿਬ ਦੇ ਮੈਨੇਜਰ ਨੂੰ ਧਮਕੀ ਦੇਣ ਦਾ ਕੀ ਕਾਰਨ ਸੀ, ਇਸ ਦੇ ਬਾਰੇ ਜਾਂਚ ਕੀਤੀ ਜਾ ਰਹੀ ਹੈ।
ਮੁਜ਼ੱਫਰਨਗਰ ਦਾ ਰਹਿਣ ਵਾਲਾ ਹੈਗਾ ਔਰ ਉਹ ਇੱਥੇ ਹੁਣੇ ਹੁਣੇ ਆਇਆ ਸੀ, ਕੋਈ ਪਹਿਲਾਂ ਇੱਥੇ ਕਦੇ ਆਇਆ ਨਹੀਂ ਪੰਜਾਬ ਦੇ ਵਿੱਚ, ਤੇ ਉਹਨੇ ਕਾਲ ਕੀਤੀ ਸੀ, ਮੰਨ ਵੀ ਗਿਆ ਕਿ ਮੈਂ ਕਾਲ ਕੀਤੀ ਸੀ। ਕਿਸੇ ਹੋਰ ਦੇ ਸਿਮ ਤੋਂ ਲਾਈਕ ਚੋਰੀ ਕਰਕੇ, ਸਿਮ ਕਿਸੇ ਹੋਰ ਦਾ ਸੀ, ਇਹ ਵੈਰੀਫਾਈ ਕਰਨਾ ਕਿ ਚੋਰੀ ਕੀਤਾ ਸੀ, ਕਿਸ ਤਰ੍ਹਾਂ ਪਹੁੰਚਿਆ ਇਹਦੇ ਕੋਲ। ਪਰ ਉਹ ਉਹਦੀ ਫੋਟੋ ਅਸੀਂ ਅਰੇਂਜ ਕਰ ਲਈ ਸੀ ਕਿਸੇ ਤਰੀਕੇ ਨਾਲ। ਫੋਟੋ ਅਰੇਂਜ ਤੋਂ ਬਾਅਦ ਸਾਡੇ ਜਿਹੜੇ ਸੋਰਸਸ ਸੀ, ਉਹਨਾਂ ਤੋਂ ਪਤਾ ਕਰਕੇ ਅਸੀਂ ਰਾਉਂਡ ਅਪ ਕਰ ਲਿਆ। ਹਾਲੇ ਤੱਕ ਕਿਸੇ ਆਰਗੇਨਾਈਜੇਸ਼ਨ ਦਾ ਕੋਈ ਸੰਬੰਧ ਸਾਹਮਣੇ ਨਹੀਂ ਆਇਆ, ਕੋਈ ਪੁਰਾਣੀ ਦੀ ਪੁਰਾਣੀ ਇਸੀ ਹਿਸਟਰੀ ਹਾਲੇ ਸਾਹਮਣੇ ਨਹੀਂ, ਬਟ ਹਾਲੇ ਹੁਣੇ ਕੋਈ ਤਕਰੀਬਨ ਅੱਧਾ ਘੰਟਾ ਪਹਿਲਾਂ ਲਿਆਂਦਾ ਹੈਗਾ। ਮੋਟਿਵ ਜੋ ਦੱਸ ਰਿਹਾ ਹੈਗਾ ਇਨੀਸ਼ੀਅਲ ਇੰਟਰੋਗੇਸ਼ਨ ਦੇ ਵਿੱਚ, ਉਹ ਇਹ ਹੈ ਕਿ ਵੀ ਉਹਦਾ ਬੈਗ ਮਿਸਪਲੇਸ ਹੋ ਗਿਆ ਸੀ ਇੱਥੇ ਇਸ ਏਰੀਏ ਦੇ ਵਿੱਚ, ਉਹਨੇ ਸੋਚਿਆ ਮੈਂ ਸਿਕਿਉਰਿਟੀ ਵਧਾ ਦਾਂ, ਇਸ ਕਰਕੇ ਕਾਲ ਕਰ ਰਿਹਾ। ਬਟ ਇਹ ਗੱਲ ਦੱਸੀ ਨਹੀਂ, ਜੋ ਉਹਦੇ ਨਾਲ ਵੈਰੀਫਾਈ ਕਰਾਂਗੇ ਜੋ ਕਰਾਂਗੇ।